6 ਇੱਕ ਪੰਡ ਗੁਟਕੇ ਸਾਹਿਬ ਦੀ ਉੱਤੇ ਲਿਆ ਕੇ ਰੱਖੀ ਹੈ, ਜਿਹੜੀ ਜਵਾਕਾਂ ਨੇ ਲੀਕਾਂ ਮਾਰੀਆਂ ਨੇ, ਪਾੜੇ ਪਏ ਨੇ ਉਹ।
ਮਹਾਰਾਜ ਦਾ ਸਰੂਪ ਉੱਤੇ ਆ, ਇਹ ਪਾਠੀ ਸਾਹਿਬ ਦੀ ਰੇਸ਼ ਥੱਲੇ ਆ। ਹੁਣ ਉਹਨਾਂ ਆਦਮੀ ਕੀ ਆਣ ਕੇ ਆਖਿਆ ਵੀ ਤੁਹਾਡਾ ਮਤਲਬ ਲੈਟਰਿਨ ਬਾਥਰੂਮ ਵਿੱਚ ਤੁਹਾਡਾ ਮਹਾਰਾਜ ਦਾ ਪ੍ਰਕਾਸ਼ ਜਿਹੜਾ
ਸੁਣੋ ਗੱਲ, ਦੂਜੀ ਗੱਲ ਇਹ ਆ ਵੀ ਆ ਤੁਹਾਨੂੰ ਮੂਵੀ ਆ ਫੋਟੋ ਵਿਖਾਉਂਦੇ ਆ। ਇਹ ਇੱਕ ਮਿੰਟ ਕੁੜੀਏ, ਇੱਕ ਮਿੰਟ। ਇਹ ਬਣਿਆ ਪਾਪਾ ਚਾਰ ਆ ਇਹਨਾਂ ਨੂੰ ਹੋਰ ਕੁਛ ਨਾ ਕਹੋ, ਜਿਹੜਾ ਜਿਹੜਾ ਕਹਿੰਦਾ ਉਹਨੂੰ ਕਹੇ ਆ ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ, ਇੱਥੇ ਮੱਥਾ ਟੇਕ ਕੇ ਨਾ ਕਹਿ ਦੇਣਾ ਵੀ ਚਾਰ ਚਾਰ ਵਿਆਹ ਰੋਜ਼ ਦੇ ਕਰਦੇ ਰਹਿਣੇ, ਕੋਈ ਕਿਸੇ ਦੀ ਕੁੜੀ, ਕਿਸੇ ਦਾ ਮੁੰਡਾ, ਕਿਸੇ ਦਾ ਕੁਛ।
ਇਹਨਾਂ ਨੂੰ ਖਾਲੀ ਕਰੋ। ਇਹ ਮੇਰਾ
ਸੁਣ ਲਓ ਗੱਲ।
ਆਰੇ ਕੇਸ ਕੀਤੀ ਆ ਮੈਂ।
ਬਾਬਾ ਜੀ ਨਾਲ ਹੁੰਦੇ ਜੀ। ਹਾਂਜੀ ਹਾਂਜੀ, ਹਿੱਸੇ ਪੈਂਦਾ ਸੀ। ਸੁਣੋ ਗੱਲ, ਆਹ ਦੇਖੋ, ਆਹ ਜੀਤਾ ਮਾਤਾ ਕੋਰਟ 'ਚ ਮੰਨ ਕੇ ਆਈ ਵੀ ਮੇਰੇ ਤੋਂ ਗਲਤੀ ਹੋ ਗਈ, ਵੀ ਗਾਂਹ ਤੋਂ ਨਹੀਂ ਗਲਤੀਆਂ ਕਰਦੀ।
ਕੋਰਟ ਚ ਮੰਨੇ ਨੇ ਅਸੀਂ ਵਿਆਹ ਕੀਤੇ ਆ। ਫੜੋ। ਹਾਂ ਵੀ ਮੈਂ ਤਾਂ ਗਲਤੀ ਇਹਨਾਂ ਦੇ ਵੀ ਸੰਮਣ ਆ ਰਹੇ ਆ।
ਸੁਣੋ ਗੱਲ ਬਾਬਾ ਜੀ, ਜਿਹੜਾ ਇਹ
ਹਾਂ, ਆ ਜਿਹੜੇ ਖੜੇ ਸੀ ਇਹਨਾਂ ਨੇ ਵੀ ਆ ਰਹੇ।
ਇਹ ਗੁਰੂ ਘਰ ਵੇਖਦਾ ਪਿਆ ਹੈਗਾ ਜੀ,
ਬਾਬਾ ਜੀ
ਮੈਂ ਵੇਖਦਾ ਪਿਆ, ਸੰਗਤ ਕਹਿ ਰਹੀ, ਮੈਂ ਨਹੀਂ ਕਹਿ ਰਿਹਾ ਜੀ, ਸੰਗਤ ਕਹਿ ਰਹੀ।
ਸਾਹਮਣੇ ਕਰਾ ਦੂੰਗਾ, ਸਾਹਮਣੇ ਕਰਾ ਦੂੰਗਾ। ਬੰਦਾ ਜਿਹੜਾ ਕਹਿੰਦਾ
ਸੰਗਤ ਆਖੀ ਤੇ ਜਦੋਂ ਤੇਰੇ ਲਿਖਤ ਪੜਤ ਕਰਾਂਗੇ, ਕੋਲ ਆਇਓ ਤੁਸੀਂ, ਆਇਓ ਜੀ ਸਦਕੇ ਆਇਓ।
ਪਰਦੇ ਨਾਲ ਆਇਆ ਉਹ ਕਾਨੂੰਨ ਬੰਦਾ ਠੀਕ ਹੈ।
ਇਹ ਕਹਿ ਰਹੇ ਨੇ ਕਿ ਕਮਾਈ ਆ।
ਜਦੋਂ ਅਸੀਂ ਆਏ ਸੀ,
12 ਸਾਲ ਕੇਸ ਚੱਲਿਆ ਹੈ।
ਕਲੇਸ਼ ਚੱਲਦਾ ਸੀ ਬਾਬੇ ਨਾਲ, ਸੰਗਤ ਸਾਰੀ ਟੁੱਟੀ ਹੋਈ ਸੀ। ਅਸੀਂ ਆਏ ਆ, ਚਲੋ ਮਾਲਕ ਦੀ ਮਿਹਰ ਹੋਈ ਹੈ, ਆ ਕੇ ਸੰਗਤ ਜੋੜਨੀ ਸ਼ੁਰੂ ਕਰਤੀ, ਸੰਗਤ ਗੁਰਦੁਆਰੇ ਕਾਫੀ ਆਉਣ ਲੱਗ ਪਈ।
7 ਵਜੇ ਦੱਸੋ।
ਠੀਕ ਹੈ ਜੀ,
ਹਾਂ ਹਾਂ,
ਸਾਹਮਣੇ ਪਾਇਆ ਰਲ ਕੇ ਸੰਗਤ ਦਾ ਬਣਿਆ ਹੋਇਆ ਹੈ।
ਆ ਲੈਂਟਰ ਪਾਇਆ ਕਹਿੰਦਾ ਵੀ
ਅਸੀਂ ਤਾਂ ਲੋਕੀ
ਅਸੀਂ
ਬੁਲਾਓ ਫਿਰ ਬੰਦੇ, ਇਹ ਲਾਲ ਤਾਲਾ ਖੋਲੋ, ਐਦਾਂ ਇਦਾਂ ਨਹੀਂ ਹੋਣ ਦੇਣਾ ਮਹਾਰਾਜ ਦੇ ਪ੍ਰਕਾਸ਼ ਨੂੰ।
ਮੁਕਰਦੇ ਆ, ਅਸੀਂ ਨਹੀਂ ਮੁਕਰਦੇ।
ਇਹ ਤਾਂ ਪਾਪਾ ਦਾ ਫੋਨ ਮਾਰੋ ਬਈ,
ਗੱਲ ਸੁਣੋ, ਅਸੀਂ ਮੁਕਰਦੇ ਨਹੀਂ। ਮੇਰੇ ਨਾਂ ਹੈ।
ਦਾਨ ਕੀਤੀ ਸੀਗੀ,
ਫੋਨ ਮਾਰੋ ਬਈ, ਹੋਵੇ ਮੂਰੇ ਦੱਸੋ, ਤੈਨੂੰ ਬੁਲਾਓ ਮਾਰੇ ਬਿਆਨ ਦੇ ਜਗ੍ਹਾ ਲਿਖੀ ਹੋਈ ਆ,
ਹਾਂ ਹਾਂ, ਦੱਸੋ ਵੀ ਕਿਉਂ ਵੇਚ ਰਹੇ ਆ?
ਦਾਨ ਕੀਤੀ ਸੀ ਇਹਨਾਂ ਨੇ, ਦਾਨ ਕੀਤੀ ਸੀ ਬੀਬੀ, ਦਾਨ ਕੀਤੀ ਸੀ ਕਿ ਨਹੀਂ ਕੀਤੀ ਸੀ?
ਮੇਰੇ ਨਾਂ ਹੈ, ਵੇਚ ਨਹੀਂ ਰਹੀ। ਮੇਰਾ ਬੱਚਾ ਪੂਰਾ ਹੋਇਆ ਸੀ 22 ਸਾਲ ਦਾ,
ਦਾਨ ਕੀਤੀ ਸੀ ਨਹੀਂ ਕੀਤੀ?
ਦਾਨ ਕੀਤੀ ਸੀ ਕਿ ਨਹੀਂ ਕੀਤੀ ਸੀ?
ਦਾਨ ਕੀਤੀ
ਹਾਂ, ਤੇ ਹੁਣ
ਕੀਤੀ ਸੀ ਨਾ ਦਾਨ।
ਗੁਰਦੁਆਰਾ ਸਾਹਿਬ ਨੂੰ।
ਸਕੂਲ ਨੂੰ ਵੇਚ ਰਹੇ ਹੋ?
ਹੁਣ ਤੁਸੀਂ
ਬਿਲਕੁਲ ਵੀ ਨਹੀਂ। ਤੁਸੀਂ ਕੋਲ ਆਇਓ ਸਵੇਰੇ ਜਦੋਂ ਅਸੀਂ ਕਰਾਂਗੇ ਨਾ
ਕੱਢ ਦੇ ਗ੍ਰੰਥੀ ਦੂਜਾ ਰੱਖ ਲੈਂਦੇ, ਤੁਸੀਂ ਇਹ ਕੰਮ ਕਿਉਂ ਕੀਤਾ ਫਿਰ?
ਨਾ, ਅਸੀਂ ਕੋਈ ਵਿਆਹ ਨਹੀਂ ਕਰਾਏ, ਬਿਲਕੁਲ ਨਹੀਂ ਵਿਆਹ ਕਰਾਏ,
ਹਾਂਜੀ, ਇਹ ਸਾਰੇ ਇਹਦਾ ਮਤਲਬ ਵਿਆਹ ਕਰਾਉਣ ਦੇ ਵਿੱਚ ਇਹ ਜਿੰਨੇ ਮਹੱਲੇਦਾਰ ਆ ਸਾਰੇ ਇਹ ਭਾਗੀਦਾਰ ਆ ਵਿੱਚ।
ਸਾਰੇ ਨਹੀਂ, ਸਾਰੇ ਨਹੀਂ, ਬਿਲਕੁਲ।
ਹਾਂਜੀ, ਜੋ ਤੁਸੀਂ
ਬੂਹਾ ਖੋਲੋ,
ਕਹਿੰਦੇ ਵੀ ਗ੍ਰੰਥੀ ਵੀ ਵਿਆਹ ਕਰਾਉਂਦਾ ਸੀਗਾ।
ਖੋਲੋ ਮਾੜੇ ਬੂਹਾ। ਹਾਂ, ਬੂਹਾ ਖੋਲੋ।
ਆਉਂਦਾ ਹੈ ਫਿਰ
ਅਗਰ ਲਿਖਤਾ ਗੁੰਡੇ ਹੈ
ਹੈ ਮਾਤਾ ਜੀ, ਮਾਤਾ ਜੀ ਇੱਧਰ ਗੱਲ ਸੁਣ।
ਮੀਡੀਆ ਜਿਹੜੇ ਲੈ ਕੇ ਗਏ ਚਾਬੀ ਆਉਣਗੇ, ਲੈ ਕੇ ਆਉਣਗੇ, ਸਵੇਰੇ ਆਉਣਾ। ਲੜ ਲਾਦੀਆਂ ਨੇ ਉਹ ਬੇਅਦਬੀ ਨਹੀਂ।
ਸੈਨ ਵੀ ਹੋਣਗੇ ਇਹਨਾਂ ਕੋ ਅਜਿਸਟਰ ਤੇ ਤਨਖਾਹ ਦਿੱਤੀ ਹੋਊਗੀ, ਸੈਨ ਵੀ ਹੋਣਗੇ ਗ੍ਰੰਥੀ ਦੇ।
ਇੱਥੇ ਮਾਤਾ
ਨਾਬਾਲਿਗਾਂ ਦੇ ਵਿਆਹ ਨਹੀਂ
ਸਾਰਾ ਕੁਝ ਉਹੀ ਵੇਖਣ ਆਏ ਆ ਭੈਣੇ, ਜੇ ਸਾਨੂੰ ਪਤਾ ਲੱਗਿਆ।
ਆ ਕਿ ਨਹੀਂ, ਗ੍ਰੰਥੀ ਦੇ ਸੈਨ ਵੀ ਹੁੰਦੇ ਹੋਣਗੇ।
ਚਲੋ ਕੋਈ ਨਹੀਂ
ਤੇ ਬਾਬਾ ਜੀ ਇਹਨਾਂ ਦਾ ਕੰਮ ਆ।
ਇੱਕ ਇੱਧਰ ਮਾਤਾ ਹੈ, ਉਹਨੇ ਪਾਈਆਂ ਨੇ ਗਵਾਹੀਆਂ।
ਭਾਈ, ਦਿਖਾ ਦਿਓ, ਦਿਖਾ ਦਿਓ ਕੋਈ।
ਵੀਡੀਓ ਵੀਰ ਜੀ, ਵੀਡੀਓ ਹੈਗਾ।
ਹਾਂ, ਦਿਖਾ ਦਿਓ ਵੀਡੀਓ, ਦਿਖਾ ਦਿਓ, ਦਿਖਾਓ ਵੀਡੀਓ।
ਦਿਖਾਓ ਵੀਡੀਓ, ਦਿਖਾਓ,
ਠੀਕ ਆ, ਜਦੋਂ ਇਹ ਮੰਨੇ ਨੇ, ਸਾਰਾ ਮਹੱਲਾ ਸਾਡੇ ਕੋਲ ਆਇਆ,
ਨਹੀਂ, ਵੀਡੀਓ ਦਿਖਾ ਦਿਓ ਤੁਸੀਂ, ਮੇਰੀ
ਦਿਖਾਓ
ਇਹਨਾਂ
ਵੀਡੀਓ ਦਿਖਾਓ, ਕੋਈ
ਵੀਡੀਓ ਸਾਨੂੰ।
ਆਪ ਮੰਨੇ ਸਾਰੇ।
ਭਾਈ
ਜੱਜ ਸਾਹਿਬ ਤੱਕ ਗੱਲਾਂ ਗਈਆਂ ਨੇ, ਸਾਰਾ ਕੁਝ
ਨਹੀਂ, ਦਿਖਾਓ ਵੀਡੀਓ,
ਵੀਡੀਓ ਪਾਈ
ਬਣਿਆ ਪਿਆ।
ਦਿਖਾਓ ਵੀਡੀਓ, ਵੀਡੀਓ ਵੀ ਆਉਂਦੀ ਆ, ਆਪਾਂ ਦੇਖੀਏ ਤਾਂ ਸਹੀ ਕੀ ਹਿਸਾਬ।
ਅੱਜ ਦੇਖੀ ਅਸੀਂ ਉੱਥੇ ਨਵੇਂ ਸਰੂਪ ਆਪਦੇ ਜਿਹੜੇ ਆ ਉਧਰ ਪ੍ਰਕਾਸ਼ ਕਰਾਤੇ।
ਅੱਛਾ, ਤੇ ਨਿਸ਼ਾਨ ਸਾਹਿਬ ਕਾਹਤੋਂ ਵਧਾਤਾ?
ਬਾਬਾ ਜੀ, ਜਦੋਂ ਸੰਗਤ ਨਹੀਂ ਗਈ, ਅਸੀਂ ਬੇਅਦਬੀ ਕਰਨੀ ਆ? ਦੱਸੋ ਜੀ, ਸੰਗਤ ਤੋਂ ਬਿਨਾਂ ਗੁਰੂ ਘਰ ਕਾਹਦਾ?
ਕਮੇਟੀ ਵਾਲੇ ਲੈ ਕੇ ਗਏ,
ਜਦੋਂ ਸੰਗਤ ਹੀ ਨਹੀਂ ਆਉਂਦੀ।
ਹਾਂਜੀ, ਸਾਰਾ ਕੁਝ ਅਸੀਂ ਵਿਧੀ ਅਨੁਸਾਰ।
ਪਰ ਲਿਖਤੀ ਰੂਪ ਚ ਤਾਂ ਆਇਆ ਹੀ ਹੋਣਾ ਕੁਛ ਨਾ ਕੁਛ ਦਿੱਤਾ ਹੋਣਾ।
ਬਾਬਾ ਜੀ, ਸਵੇਰੇ ਲਿਖਤੀ ਰੂਪ ਚ ਮਿਲ ਜੂਗਾ। ਲਿਖਤੀ ਰੂਪ ਕਾਹਦਾ ਚਾਹੀਦਾ, ਦੱਸੋ ਜੀ?
ਤੇ ਜਿਹੜਾ ਗੁਰੂ ਮਹਾਰਾਜ ਤੁਸੀਂ ਬੇਅਦਬੀ ਕੀਤੀ ਆ, ਪਹਿਲਾਂ ਤੁਸੀਂ ਨਾ ਇੱਥੇ ਤੁਗਲਣੀ
ਅਸੀਂ ਕੋਈ ਬੇਅਦਬੀ ਨਹੀਂ ਕੀਤੀ। ਬੇਅਦਬੀ ਜਿੰਨਾ ਕੀਤੀ ਉਹਨਾਂ ਕੀਤੀ।
ਅਸੀਂ ਕਾਹਦੀ ਕੀਤੀ? ਅਸੀਂ ਤਾਂ ਸਗੋਂ ਮਹਾਰਾਜ ਦੇ ਜੋ ਵੀ ਸਾਨੂੰ ਨਿਯਮਾਂ ਅਨੁਸਾਰ ਸਹੀ ਲੱਗਾ ਸੀ ਉਹ ਕੀਤਾ। ਅਸੀਂ ਬੇਅਦਬੀ ਨਹੀਂ ਕੀਤੀ ਗਈ। ਬੇਅਦਬੀ ਅਸੀਂ ਤਾਂ ਕਰਦੇ ਜੇ ਅਸੀਂ ਵੀ ਕਮਾਈ ਕਰਦੇ, ਅਸੀਂ ਵੀ ਵਿਆਹ ਕਰਾਉਂਦੇ ਲੋਕਾਂ ਦੇ ਤਰ੍ਹਾਂ, ਅਸੀਂ ਵੀ ਇੱਥੇ ਗਵਾਹੀਆਂ ਪਾ ਪਾ ਕੇ ਪੈਸਾ
ਇੰਨੇ ਪਿੰਡ ਵਾਲੇ ਸੀ, ਪਿੰਡ ਵਾਲੇ ਸਾਰੇ ਸੁੱਤੇ ਪਏ ਸੀ, ਮਹੱਲੇ ਵਾਲੇ ਵੀ, ਜਦੋਂ ਕੁੜੀਆਂ ਛੋਟੇ ਛੋਟੇ ਬੱਚਿਆਂ, ਇੱਕ ਸਕਿੰਟ, ਛੋਟੇ ਛੋਟੇ ਬੱਚਿਆਂ ਦਾ ਵਿਆਹ ਕਰਾ ਰਿਹਾ, ਬਾਲਕ ਬੱਚਿਆਂ ਦਾ।
ਆ ਭਾਈ ਸਾਹਿਬ ਨੇ ਗਵਾਹੀਆਂ ਪਾਈਆਂ।
ਆ ਵੇਖਣ ਰੁਮਾਲਿਆਂ ਦਾ ਹਾਲ ਜਿਹੜੇ ਆਂਦੀ ਏ, ਅਸੀਂ ਤਾਂ ਐ ਸਾਂ ਤੇ ਅਸੀਂ ਤਾਂ ਐ ਵੰਡਣ ਵਾਲੀ ਹੈਗੀ।
ਆ ਜਿਹੜੀ ਸੇਵਾ ਦੇਖੋ ਜੀ ਰੁਮਾਲਿਆਂ ਦੇ ਹਾਲ।
ਨਹੀਂ ਪਤਾ।
ਇਹ ਆਹ ਕੁੱਤੇ ਨੇ ਵੇਖੋ ਇੱਥੇ ਬਹਿ ਕੇ ਖੇਡਿਆ ਕੁੱਤਾ ਹੈ ਗੁਰੂ ਮਹਾਰਾਜ ਦੇ ਤਾਬਿਆਂ ਦੇ।
ਆਹ ਦੇਖੋ।
ਤੇ ਇਹ ਕਿੱਥੇ ਸੀਗੇ ਉਸ ਟਾਈਮ?
ਕੀ ਜੀ?
ਜਿਹਦੀ ਡਿਊਟੀ
ਵਿੱਚ ਰਹਿੰਦਾ ਸੀ ਜੀ।
ਬਾਬਾ ਜੀ ਵਿੱਚ ਰਹਿੰਦਾ ਸੀ।
ਉਹਦਾ ਪ੍ਰਬੰਧ ਕਿਹੜਾ?
ਇੱਕ ਮਿੰਟ, ਮੈਂ ਤਾਂ ਪੂਰੇ ਉਹ ਦਿਖਾਵਾਂ, ਉਹ ਵੀ ਦਿਖਾਵਾਂ ਵੀ ਕੀ ਗੱਲ ਕੀ ਬਣੀ ਇੱਧਰ ਆਓ, ਆਓ ਜੀ, ਇੱਧਰ ਕੀ ਵਿਖਾਵਾਂ।
ਪ੍ਰਬੰਧ ਕਿਹੜਾ ਸੀ ਉਸ ਟਾਈਮ? ਉਹ ਬਾਬਾ ਜੀ ਉਸ ਟਾਈਮ ਦੱਸੋ ਕਿਹੜਾ?
ਜਿਹੜੇ ਲੱਭੇ ਨੇ ਤੁਹਾਨੂੰ, ਗੋਲੀ ਦੀਦੀ ਨੂੰ ਪਤਾ ਹੈ, ਜ਼ਿਆਦਾ ਵੱਡੀ ਹੈ।
ਕਿਉਂ ਨਹੀਂ ਲੈ ਕੇ ਗਏ? ਜੋ ਮਹਾਰਾਜ ਦਾ ਪ੍ਰਕਾਸ਼ ਲੈ ਕੇ ਗਏ ਹੋ ਤੁਸੀਂ, ਤੇ ਇਹਨਾਂ ਨੂੰ ਕਿਉਂ ਨਹੀਂ ਨਾਲ ਲੈ ਕੇ ਇੱਥੇ ਇਹਨਾਂ ਦੀ ਬੇਇੱਜ਼ਤੀ?
ਨਹੀਂ ਨਹੀਂ ਨਹੀਂ, ਦੱਸਦੇ ਆ ਤੁਹਾਨੂੰ। ਉਹ ਨਾ ਗੱਡੀ ਸਾਡੇ ਕੋਲ ਜਿਹੜੀ ਪਾਲਕੀ ਸੀ, ਉਹ 'ਚ ਦੋ ਬੀੜਾਂ ਆਈਆਂ, ਗੁਟਕਾ ਸਾਹਿਬ ਜ਼ਿਆਦੇ ਸੀ ਤੇ ਸਿੰਘ ਅੰਦਰ ਜਦੋਂ ਬਹਿ ਗਏ ਤੇ ਇਹ ਜਿਹੜੇ ਆਲਮਗੀਰ ਵਾਲੇ ਹੈਗੇ ਸੀ, ਇਹ ਕਹਿੰਦੇ ਵੀ ਗੁਟਕਾ ਸਾਹਿਬ ਜਿਹੜੇ ਆਲਮਗੀਰ ਸਾਨੂੰ ਇੱਥੇ ਦੇ ਦਿਓ ਜੇ, ਵੀ ਸਾਡੀਆਂ ਗੱਡੀਆਂ ਜਾਂਦੀਆਂ ਨੇ, ਅਸੀਂ ਭੇਜ ਦਿਆਂਗੇ।
ਤੇ ਹੁਣ ਇੱਥੇ ਗਰਮੀ ਦੇ ਵਿੱਚ ਗੁੰਮ ਦੇ ਵਿੱਚ ਬੈਠੇ ਹੋਏ ਆ ਬਾਬਾ ਜੀ, ਇਸ ਕਹੇ ਵੀ ਮਹਾਰਾਜ ਦੇ ਗੁਟਕੇ ਆ, ਅੰਗ ਆ।
ਹਾਂਜੀ।
ਫਿਰ ਇਹਦੇ ਵਿੱਚ ਆਪਾਂ ਗੁਟਕਾ ਸਾਹਿਬ ਪੜ੍ਹਦੇ ਆ, ਇਹਦੇ ਵਿੱਚ ਤੁਸੀਂ ਬੇਅਦਬੀ ਵੱਡੀ, ਸਭ ਤੋਂ ਵੱਡੀ ਬੇਅਦਬੀ
ਅਸੀਂ ਨਹੀਂ ਕੀਤੀ, ਜਿਹਨਾਂ ਸਾਂਭੇ ਨਹੀਂ ਉਹਨਾਂ ਕੀਤੀ। ਅਸੀਂ ਤਾਂ 12 ਸਾਲ
ਮਾਤਾ ਜੀ ਨਾਲ ਕੇ ਰੱਖਿਆ, ਤੁਹਾਡਾ ਫਰਜ਼ ਸੀ ਇੱਕ ਗੱਡੀ ਹੋਰ ਮੰਗਾਉਂਦੇ।
ਅਸੀਂ 12 ਸਾਲ
ਗੱਲ ਵੀ ਨਹੀਂ ਸੀ।
ਮੇਰਾ ਨਾਲ ਲੱਗਿਆ, ਪੁੱਛੋ ਤੁਹਾਡੇ ਘਰ ਪਹਿਲਾਂ ਮੇਰਾ ਨਾਲ ਲਿਆ।
ਨਹੀਂ ਨਹੀਂ, ਤੁਸੀਂ ਆ ਕਰਕੇ ਜੋ ਆਏ ਨੇ।
ਉਹ ਤੋਂ ਪੁੱਛੋ ਪਹਿਲਾਂ।
ਉਹ ਲੈਂਦੀ ਸੀ ਤੇਰਾ ਨਾਂ।
ਅਸੀਂ ਕਿਆ ਕਰਕੇ ਆਏ ਹਾਂ?
ਅਸੀਂ ਤਾਂ ਲਿਖ ਕੇ ਨਹੀਂ ਦਿੱਤਾ, ਉਹਨੇ ਵਿੱਚ ਸਾਰਾ ਕੁਝ ਲਿਖਾਇਆ ਹੈ।
ਕਿਹਨੇ?
ਆਹੋ, ਜਿਹੜੀ ਉਹ ਸਕੀ ਸੋਦਰੀ ਜਿਹੜੀ ਹਿੱਸਾ ਲੈਂਦੀ ਸੀ।
ਆ ਦੇਖੋ ਜੀ ਅੰਗਾਂ ਦਾ, ਗੁਟਕਿਆਂ ਦਾ
ਜਿਹੜੀ ਸੱਚੀ ਹੁਣ ਆਈ ਹੁਣ।
ਚਲੋ।
ਇਹ ਬਾਬਾ ਜੀ ਇੱਕ ਲੱਭਾ ਹੋਇਆ ਗੁਟਕਾ।
ਕਿੱਥੇ ਗੱਲ ਦਾ ਸਾਨੂੰ ਦੱਸੋ।
ਉਹ ਦੀਦੀ ਆ ਜਾਂਦੀ ਏ ਇੱਕ, ਪਤਾ ਨਹੀਂ ਪਤਾ ਨਹੀਂ ਇੱਕ ਸੁਖਮਣੀ ਸਾਹਿਬ ਦਾ ਆ ਤੇ ਖਰੇ ਕਿਹੜਾ।
ਮਿੰਟ ਜੀ ਬਸ।
ਹੋ ਗਿਆ ਬਾਬਾ ਜੀ।
ਆ ਮੇਰੇ ਤੋਂ ਆਏ ਥੋੜੀ ਆਏ ਆ।
ਆ ਮੇਰੇ ਘਰ
ਸਾਰੇ ਥੋੜੀ ਆਏ, ਸਾਰੇ ਥੋੜੀ ਆਏ।
ਇਹਨਾਂ ਦੇ ਘਰੋਂ ਆਏ ਆ।
ਇਹ ਉਹਨਾਂ ਦੇ ਘਰੋਂ ਆਏ ਨੇ,
ਇਹ ਤਾਂ ਸੁਖਮਨੀ ਸਾਹਿਬ ਪਾਠ ਨਹੀਂ ਬਾਬਾ ਕਰਾਉਂਦਾ ਸਾਰਿਆਂ ਕੋਲੋਂ ਤਾਂ।
ਸਾਰੇ ਉਹਨਾਂ ਨੇ ਵਿੱਚੇ
ਸੁਖਮਨੀ ਸਾਹਿਬ ਦੇ ਬਾਬਾ ਪਾਠ ਕਰਾਉਂਦਾ ਸੀ।
ਇਹ ਜਿਹੜੇ ਤੁਹਾਡੇ
ਨਾ
ਉਹ ਫਿਰ ਮੈਂ ਲਿਆਣੀ ਸੀ ਘਰਾਂ ਚੋਂ ਤੁਹਾਡੀ, ਤੁਸੀਂ ਕਿਹਾ ਆਪਾਂ
ਫੇਰ ਤੁਸੀਂ ਘਰੇ
ਭੈਣ ਜੀ, ਤੁਸੀਂ ਇੱਕ ਸਕਿੰਟ, ਇੱਕ ਮਿੰਟ, ਭੈਣ ਜੀ, ਆਪਾਂ ਗੱਲ ਕਰਦੇ ਹਾਂ।
ਨਹੀਂ ਨਹੀਂ, ਹੋਣ ਦੀ ਗੱਲ।
ਜਦੋਂ ਆਪਾਂ ਇੱਕ ਅਨਾਉਂਸਮੈਂਟ ਕਰ ਦਈਏ ਵੀ ਭਾਈ ਕਿਸੇ ਦੇ ਘਰੇ ਵੀ ਗੁਟਕੇ ਸਾਹਿਬ ਪੁਰਾਣੇ ਪਏ ਆ, ਮਸਤਾਨੇ ਪਏ ਆ, ਉਹਨਾਂ ਨੂੰ ਲੈ ਕੇ ਆਓ, ਉਹ ਲੈ ਕੇ ਆਓ। ਉਹਨਾਂ ਨੂੰ ਲੱਗਣਾ ਸਾਰੇ ਨੇ ਮਸਤਾਨੇ ਲੈ ਕੇ ਆਏ ਤੁਹਾਡੇ ਕੋਲ।
ਉਹ ਬਾਅਦ ਚ ਹੋਈ ਆ।
ਬਾਅਦ ਚ ਹੋਈ ਆ।
ਉਹ ਬਾਅਦ ਚ ਹੋਈ ਆ। ਪੁੱਛੋ ਪਹਿਲਾਂ ਪੰਡ ਲਿਆਂਦੀ ਆ। ਮੈਂ ਤਾਂ ਤੁਹਾਨੂੰ ਇਹ ਵੀ ਗੱਲਾਂ ਦੱਸਦਾ, ਸੁਣੋ ਗੱਲ। ਉਹ ਲਿਆ ਚਾਦਰਾਂ ਚੁੱਕ ਕੇ ਇੰਨੇ ਨਾਲ ਨਾਲ ਦੇ ਨੇ ਸ਼ਰਾਬ ਪੀ ਕੇ ਤੇ ਆਂਡਿਆਂ ਦੇ ਖੋਲ ਸੁੱਟੇ ਹੋਏ, ਤੇ ਇਧਰੋਂ ਬਾਬੇ ਨੇ ਦਰਵਾਜ਼ਾ ਕੱਢਿਆ, ਕੁੱਤੇ ਨੇ ਇੱਥੇ ਆਣ ਕੇ ਪਾੜੇ ਉਹ
ਉੱਤੇ ਮਹਾਰਾਜ ਦੇ ਨਾਲ ਬੈਠੇ।
ਤੇ ਹੋਰ ਬੇਅਦਬੀ ਦੱਸੋ ਯਾਰ ਕਿਵੇਂ ਮੈਂ ਤਾਂ ਇਹ ਕਹਿੰਦਾ ਅੱਗੇ ਵੀ ਮਹਾਰਾਜ ਨੂੰ ਕਿਹਾ ਸੀ ਅੱਖੋ ਅੱਖ ਬਾਬੇ ਸ਼ਹੀਦੋ ਸ਼ਾਮ ਦੇ ਕਾਰੀ ਵਾਲਿਓ,
ਵੱਡੀ ਬੇਅਦਬੀ, ਇਸ ਤੋਂ ਵੱਡੀ।
ਉਹਦਾ ਪ੍ਰਬੰਧ ਹੈਗਾ ਨਾ ਕੋਈ, ਇਹਨਾਂ ਕੋਲ
ਜਿਹੜੇ ਬੰਦੇ ਦੀ ਗਲਤੀ ਹੈ ਨਾ, ਉਹਦਾ ਉਂਝਾ ਪੱਟ ਕੇ ਰੱਖ ਦਿਓ।
ਹਾਂ, ਮਾੜਾ ਮੋਟਾ।
ਸਾਡੇ ਕੋਲ
ਬਾਬਾ ਜੀ, ਸਾਡੀ ਖਾਨਦਾਨੀ ਪੂਰੀ ਹੋ ਗਏ ਸੀ ਗ੍ਰੰਥੀ। ਆਹੋ, ਤੇ ਫਿਰ ਉਹਨਾਂ ਹਿੱਸਾ ਵੱਡਾ ਬਣ ਗਿਆ, ਦਾਇਰਾ ਵੱਡਾ ਬਣ ਗਿਆ ਸੀ। ਹੁਣ ਇਹ ਬੰਦੇ ਨੇ ਕਹਿਤਾ ਵੀ ਮੈਨੂੰ ਨਹੀਂ ਪਤਾ। ਚੱਲ ਇਹਨੂੰ ਕਹਿ ਵੀ ਇਹ ਤਾਂ ਦੱਸ ਦੇ ਵੀ ਇੱਥੋਂ ਤੁਸੀਂ ਲੰਘਦੇ ਸੀ ਗਲੀ 'ਚ ਦੋ ਟਾਈਮ, ਵੀ ਇੱਥੇ ਪੰਜ ਪੰਜ ਛੇ ਛੇ ਗੱਡੀਆਂ ਖਲੋਂਦੀਆਂ ਸੀ, ਵਿਆਹ ਹੁੰਦੇ ਸੀ, ਵੀ ਇਹ ਤਾਂ ਦੱਸ ਦੇ।
ਲੋਗੋ ਬਣਾ ਲਓ ਸਾਈਡ ਤੇ ਬਣਾ ਲਓ, ਉਹਨੂੰ ਕੋ ਬਣਾ ਲਈ।
ਪ੍ਰੀਤਨਗਰ ਚ।
ਅੱਛਾ, ਅੱਜ ਬਾਬਾ ਜੀ ਹੁਣੀ ਪਹੁੰਚੇ ਆ, ਦੱਸਿਆ ਜਾ ਰਿਹਾ ਕਿ ਗੁਰੂ ਘਰ ਦੇ ਵਿੱਚ ਵਿਆਹ ਕਰਵਾਏ ਜਾਂਦੇ ਸੀ, ਪੈਸੇ ਖਾਦੇ ਹੁੰਦੇ ਸੀ।
ਹਾਂਜੀ ਭਾਜੀ, ਉਹ ਨਾ ਪਹਿਲਾਂ ਪਹਿਲਾਂ ਨਾ ਮਤਲਬ ਇਦਾਂ ਸੀਗਾ, ਜਦੋਂ ਬਾਬਾ ਜੀ ਸੀਗੇ ਨਾ, ਜਦੋਂ ਇਹਨਾਂ ਦੇ ਮਤਲਬ ਵਿਆਹ ਮਤਲਬ ਹੁੰਦੇ ਸੀ ਬਹੁਤ ਜ਼ਿਆਦਾ। ਇਹ ਨਹੀਂ ਸਾਨੂੰ ਪਤਾ, ਅਸੀਂ ਤਾਂ ਕਦੇ ਦੇਖਿਆ ਨਹੀਂ, ਨਾ ਕਦੇ ਆਏ ਆ ਵੀ ਵਕੀਲ ਆਉਂਦਾ ਸੀ ਨਾਲ ਜਾਂ ਕੋਈ ਹੋਰ ਆਉਂਦਾ ਸੀ। ਸਾਨੂੰ ਤਾਂ ਇੰਨਾ ਹੀ ਪਤਾ ਲੱਗਦਾ ਸੀ ਵੀ ਜਦੋਂ ਇੱਥੇ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ ਸੀ, ਤਿੰਨ ਤਿੰਨ ਚਾਰ ਚਾਰ ਗੱਡੀਆਂ ਆਉਂਦੀਆਂ ਸੀ ਰੋਜ਼ ਦੇ, ਤਿੰਨ ਤਿੰਨ ਚਾਰ ਚਾਰ ਵਿਆਹ ਹੁੰਦੇ ਰਹੇ ਆ।
ਅੱਛਾ ਜੀ।
ਹਾਂਜੀ।
ਤੇ ਉਹ ਫਿਰ ਦਕਸ਼ਨਾ ਪੈਸੇ ਵੀ ਲੈ ਜਾਂਦੇ?
ਨਹੀਂ, ਇਹਨਾਂ ਨੂੰ ਪਤਾ ਹੋਊਗਾ, ਆਪਾਂ ਤਾਂ ਕਦੇ ਗੁਰਦੁਆਰੇ ਚ ਆਏ ਹੀ ਨਹੀਂ ਵੀਰ ਜੀ, ਉਹ ਤਾਂ ਇਹਨਾਂ ਨੂੰ ਹੀ ਪਤਾ।
ਉਸ ਟਾਈਮ ਕਿਹੜਾ ਸੀ ਗ੍ਰੰਥੀ, ਇਹ ਸੀਗੇ ਕਿ ਹੋਰ?
ਓਕੇ ਜੀ।
ਹੈਲੋ।
ਹਾਂ, ਬੁਲਾਉਣਾ ਪੈਣਾ।
ਇੱਕ ਵਾਰ ਜੀ ਕੁਛ ਨਾ ਕਰੋ ਯਾਰ, ਸਾਨੂੰ ਕੁਛ ਨਹੀਂ ਚਾਹੀਦਾ। ਆਹ ਮਹੱਲਾ ਕਰਾਣਾ ਸਾਡਾ, ਚਾਹੇ ਸਾਡੇ
ਹੈਲੋ ਬਾਬਾ ਜੀ, ਇਹਨਾਂ ਨੂੰ ਦੱਸੋ ਵੀ ਕਿੰਨੇ ਤੁਹਾਡੀ ਐਪਲੀਕੇਸ਼ਨ ਆਈਆਂ ਤੁਹਾਡੇ ਕੋਲ ਵਿਆਹਾਂ ਦੀਆਂ।
ਇੱਕ ਮਿੰਟ ਬਾਬਾ ਜੀ, ਬਾਬਾ ਜੀ, ਇੱਕ ਮਿੰਟ।
ਇੱਕ ਮਿੰਟ ਇੱਕ ਮਿੰਟ।
ਬਾਬਾ ਜੀ, ਇੱਕ ਮਿੰਟ, ਕੋਲ ਚੱਲਦੀ।
ਹਾਂਜੀ, ਇੱਕ ਮਿੰਟ ਰਿਪੀਟ ਕਰਿਓ।
ਹੁਣ ਦੇ ਮੁੱਦੇ ਤੇ। ਹਾਂਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਮੁੱਦਾ ਹੀ ਹੋਣ ਦਾ ਆ ਭਿੰਦੇ ਉਹਨਾਂ ਨੂੰ ਪਤਾ ਹੀ ਨਹੀਂ।
ਮੈਂ ਜਥੇਦਾਰ ਕੁਲਦੀਪ ਸਿੰਘ ਜੀ ਬੋਲਦਾ ਜੀ, ਲੁਧਿਆਣੇ ਜ਼ਿਲ੍ਹੇ ਦਾ।
ਬਾਬਾ ਜੀ, ਅੱਗ ਲੱਗਦੀ ਅਸੀਂ ਤਾਂ ਮਹਾਰਾਜ ਦੇ।
ਹਾਂਜੀ।
ਓ ਮਾਤਾ, ਚੁੱਪ ਕਰ ਜਾ।
ਮਹਾਰਾਜ, ਪਤਾ ਗੱਲ ਕੀ ਹੋਈ ਆ, ਇੱਥੇ ਨਿਸ਼ਾਨ ਸਾਹਿਬ ਵੀ ਵਧਾਇਆ ਗਿਆ ਹੈਗਾ ਤੇ ਗੁਰੂ ਗ੍ਰੰਥ ਸਾਹਿਬ ਦੇ ਵੀ ਮਹਾਰਾਜ ਇੱਥੇ ਹੈ ਨਹੀਂ ਕਿ ਪ੍ਰਕਾਸ਼, ਤੇ ਇਹਨਾਂ ਨੇ ਕਹਿੰਦੇ ਵੀ ਗਾਂਹ ਜਗ੍ਹਾ ਵੇਚਣ ਲੱਗੇ ਹੈਗੇ ਆ ਸਕੂਲ ਦੇ ਵਿੱਚ। ਸਾਨੂੰ ਪਤਾ ਲੱਗਿਆ ਹੈਗਾ ਬੇਅਦਬੀ ਕੀਤੀ ਕਰਨ ਲੱਗੇ ਹੋਏ ਆ ਇੱਥੇ ਦੀ ਬੇਅਦਬੀ ਦਾ ਸਾਨੂੰ ਪਤਾ ਲੱਗਾ ਸੀ, ਤਾਂ ਪਹੁੰਚੇ ਇੱਥੇ ਜੀ। ਅੱਛਾ ਜੀ। ਦਾਨ ਨਹੀਂ ਜੀ ਵੇਚਣ ਲੱਗੇ ਤੇ 50 ਬੰਦੇ ਕਹਿੰਦੇ ਆ।
ਜੀ, ਕੌਣ ਕਹਿੰਦਾ ਸੀ ਕਿਸੇ ਵੇਚੀ?
ਕਰੋ, ਅੱਗ ਲੱਗਦੀ, ਅਸੀਂ ਤਾਂ ਕੁਝ ਹੋਰ ਕੀਤਾ ਸੀ। ਇਹ ਬਾਬਾ ਜੀ, ਹੁਣ ਮੈਂ ਤੁਹਾਨੂੰ ਦੱਸਾਂ ਜਗ੍ਹਾ ਵੀ ਕਿਵੇਂ ਛੱਡੀ ਸੀ। ਸਾਡਾ ਮੁੰਡਾ ਨਾ ਸ਼ਹੀਦ ਹੋ ਗਿਆ ਸੀ ਪਿੰਡ, ਹੁਣ ਮੈਂ ਤੁਹਾਨੂੰ ਦੱਸਦਾ।
ਅੱਛਾ ਜੀ।
ਜਗ੍ਹਾ ਸੀ 250 ਗਜ ਦਾ ਪਲਾਟ, ਚਲੋ ਉਹ ਤੇ ਅਸੀਂ ਫਸ ਗਏ ਮਹੂ ਥਾਣੇ 'ਚ, ਤੇ ਕੰਮ ਖਰਾਬ ਹੁੰਦਾ ਹੁੰਦਾ ਹੋ ਗਿਆ।
ਅੱਛਾ ਜੀ, ਅੱਛਾ ਜੀ।
ਇੱਕ ਮਿੰਟ ਜੀ, ਗੱਲ ਕਰ ਲੈਣ ਦਿਓ।
ਨਹੀਂ, ਇੱਥੇ ਮਹਾਰਾਜ ਦਾ ਪ੍ਰਕਾਸ਼ ਸੀਗੇ ਵੀ ਤੁਸੀਂ ਇਹ ਲੈ ਕੇ ਗਏ ਹੋਏ ਇੱਥੋਂ?
ਹਾਂਜੀ।
ਉਹਨਾਂ ਨੂੰ ਸ਼ਾਂਤੀ ਕਰਾਓ। ਅੱਛਾ ਜੀ, ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ। ਅੱਛਾ।
ਸਾਰੇ ਲੈ ਗਏ ਆ।
ਚਾਬੀਆਂ ਲੈ ਕੇ ਆਓ। ਅੱਛਾ ਜੀ, ਠੀਕ ਹੈ ਜੀ।
ਇੱਕ ਮਿੰਟ, ਨਹੀਂ, ਮੈਂ।
ਅੱਛਾ ਜੀ, ਠੀਕ ਆ ਜੀ। ਅੱਛਾ ਜੀ,
ਇੱਕ ਮਿੰਟ ਰੁਕ ਜਾਓ, ਮੈਂ ਲਿਆਉਂਦੀ।
ਠੀਕ ਆ ਜੀ।
ਉਹ ਸਿੱਧਾ ਹੋ ਜਾ।
ਚਲੋ ਦੇਖ ਲੈਣੇ ਬਾਬਾ ਜੀ, ਫਿਰ ਆਪਾਂ ਕਰਦੇ ਹਾਂ। ਮੈਨੂੰ ਸੰਗਤ ਤੇਰੀ ਇੱਥੋਂ ਦੇ ਮਹੱਲੇ ਵਾਲੇ ਆ, ਉਹ ਸਾਰੇ ਦੱਸਦੇ ਪਏ ਵੀ ਜਗ੍ਹਾ ਇਹ ਸਕੂਲ ਨੂੰ ਵੇਚਣ ਲੱਗੇ, ਅੰਦਰੋਂ ਗਰਾਊਂਡ ਗੱਲ ਚੱਲਦੀ ਪਈ ਆ। ਬਾਬਾ ਜੀ ਤੁਹਾਡੀ ਮੈਂ ਬਚਨ ਮੰਨਦਾ, ਵਾਹਿਗੁਰੂ ਜੀ ਤੁਹਾਡੇ ਮੈਂ ਬਚਨ ਮੰਨਦਾ, ਅੰਦਰੋਂ ਅੰਦਰੀ ਗੱਲ ਹੋਣ ਡਈ, ਅੰਦਰੋਂ ਅੰਦਰੀ।
ਮੇਰੀ ਗੱਲ ਤਾਂ ਸੁਣੋ, ਆਪਾਂ ਕੱਲ ਨੂੰ ਸਕੂਲ ਦੇ ਚੇਅਰਮੈਨ ਨਾਲ ਬਹਿ ਜਾਣਾ, ਤੁਸੀਂ ਵੀ ਆ ਜਾਓ ਸਵੇਰੇ 10:30 ਵਜੇ।
ਠੀਕ ਆ ਜੀ।
ਪਤਾ ਦੋ ਵਾਰ ਤਾਂ ਉਹ ਆਏ ਤੇ ਦੋ ਵਾਰੀ ਆਲਮਗੀਰ ਸਾਹਿਬ ਵਾਲੇ ਆਏ ਨੇ ਇੱਥੇ। ਸ਼ਿਕਾਇਤ ਤੇ ਚੈੱਕ, ਸ਼ਿਕਾਇਤ ਵੀ ਅਸੀਂ ਨਹੀਂ ਕੀਤੀ, ਉਹ ਚੈੱਕ ਕਰਕੇ ਗਏ ਨੇ ਤੇ ਪੰਜਾਂ ਚੌਂ ਮੈਂਬਰਾਂ ਨੇ ਸਾਈਨ ਕਰ ਦਿੱਤੇ ਵੀ ਇਹ ਅਸੀਂ ਬਾਬਾ ਜੀ ਨੂੰ ਵਿਆਹ ਨਹੀਂ ਕਰਨ ਦਿੰਦੇ। ਉਹ ਜਿੰਨਾ ਪੰਜਾਂ ਚੌਂ ਨੇ ਸਾਈਨ ਕੀਤੇ ਉਹ ਨਾਲ ਰਲੇ ਸੀ, ਠੀਕ ਹੈ, ਇਹ ਹਿੱਸਾ ਪੱਤੀ ਕਰਦੇ ਸੀ। ਸਾਡਾ ਤਾਂ ਜਦੋਂ ਕੇਸ ਚੱਲਿਆ 10 ਸਾਲ ਕੇਸ ਚੱਲਿਆ ਸੀ ਬਾਬਾ ਜੀ, 10 ਸਾਲ ਗੁਰਦੁਆਰਾ ਸਾਹਿਬ ਨਹੀਂ ਆਏ, 10 ਸਾਲ ਨਹੀਂ ਆਏ, 10 ਸਾਲ ਕੇਸ ਚੱਲਦਾ ਰਿਹਾ, ਠੀਕ ਹੈ ਜੀ।
ਅੱਛਾ ਜੀ।
ਤੇ ਉਹ ਕੇਸ ਅਸੀਂ ਜਿੱਤੇ ਆ। ਆਹ ਜਿਹੜਾ ਕੇਸ ਆ ਇਹ ਅਲੱਗ ਆ, ਇਹ ਦੁਬਾਰਾ ਜਿਹੜਾ ਕੇਸ ਅਸੀਂ ਬਾਬਾ ਜੀ ਤੋਂ ਜਿੱਤੇ ਨਾ ਉਹ ਅਲੱਗ ਆ।
ਅੱਛਾ ਜੀ।
ਉਹ ਕੇਸ ਜਿੱਤ ਕੇ ਤੇ ਉਹ ਮੁੜ ਕੇ ਅਸੀਂ ਜਦੋਂ ਆਲਮਗੀਰ ਸਾਹਿਬ ਲਿਖਾਇਆ ਵੀ ਆ ਜਾ ਕੇ ਵੀ ਐਂ ਕਰਕੇ ਭਾਜੀ ਉੱਥੇ ਇੰਨਾ ਕੁਝ ਪਿਆ ਹੈ ਵੀ ਇਹਦਾ ਕੀ ਕਰੀਏ, ਉਹ ਕਹਿੰਦੇ ਵੀ ਸਾਡੇ ਕੋਲ ਖਤਮ ਹੋਏ ਹੋਏ ਆ ਮਹਾਰਾਜ ਦੀਆਂ ਬੀੜਾਂ, ਵੀ ਤੁਸੀਂ ਬਾਅਦ ਦੇ ਵਿੱਚ ਉਹ ਤੁਹਾਨੂੰ ਦੇ ਦਿਆਂਗੇ। ਮੈਂ ਕਿਹਾ ਚਲੋ ਠੀਕ ਆ। ਇੱਥੇ ਮਹੱਲੇ ਜਾਣ ਕੇ ਗੱਲ ਕੀਤੀ ਵੀ ਆਪਾਂ ਭਾਈ ਕੋਈ 10 20 50 ਹਿੱਸਾ ਜੇ ਕਿਸੇ ਨੇ ਪਾਉਣਾ ਤੇ ਪਾ ਲਓ, ਆਪਾਂ ਗੋਇੰਦਵਾਲ ਸਾਹਿਬ ਸਰੂਪ ਵਟਾਉਣ ਜਾਣੇ ਨੇ। ਜਦੋਂ ਗੋਇੰਦਵਾਲ ਸਾਹਿਬ ਸਰੂਪ ਵਟਾਉਣ ਗਏ ਆ, 1 ਰੁਪਈਆ ਵੀ ਨਹੀਂ ਕਿਸੇ ਨੇ ਪਾਇਆ। ਗੱਡੀ ਤੇ ਚੜ੍ਹ ਕੇ ਉਂਝ ਜ਼ਰੂਰ ਬੀਬੀਆਂ ਗਈਆਂ ਚਲ ਗਈਆਂ। ਸੁਣ ਲਓ ਗੱਲ, ਸੁਣ ਲਓ ਗੱਲ ਹੈ ਨਾ ਜੀ। ਤੇ ਆਹ ਕੰਮ ਹੋਇਆ। ਹੁਣ ਇਹ ਕੱਲ੍ਹ ਦੇ ਨਾ ਭੰਗੜਾ ਕਿਸ ਚੀਜ਼ ਪਿੱਛੇ ਪਾ ਰਿਹਾ, ਇਹ ਤੁਹਾਨੂੰ ਇਹਨਾਂ ਨੂੰ ਗੁਰੂ ਘਰ ਨਾਲ ਕੋਈ ਨਹੀਂਗਾ। ਜਦੋਂ
ਮੇਨ ਸਵਾਲ ਤੇ ਆਓ, ਜਿਹੜਾ ਉਸ ਬੰਦੇ ਤੇ ਤੁਸੀਂ ਆਰੋਪ ਲਾ ਰਹੇ ਵੀ
ਉਹ ਵਿਆਹ ਕਰਦਾ, ਉਹ ਕਰਾਉਂਦਾ ਸੀਗਾ ਵਿਆਹ।
ਕਿਹੜਾ ਜੀ?
ਜਿਹੜਾ ਬੰਦਾ ਇੱਥੇ ਹੁਣ ਬੈਠਾ ਸੀ ਪਾਠੀ ਸਾਹਿਬ।
ਬਾਬਾ ਜੀ ਗੱਲ ਐ ਨਿਬੜਨੀ ਏ, ਇਹਦਾ ਤੁਸੀਂ ਸਹੁੰ ਚੁਕਾਓ ਤੇ ਜਾਂ ਉੱਥੇ ਲੰਮੇ ਪਾਓ ਮੈਨੂੰ ਵੀ ਤੇ ਉਹਨੂੰ ਵੀ। ਤੇ ਮੇਰੀ ਇੱਕ ਗੱਲ ਤਾਂ ਸੁਣ ਲਓ, ਉਹ ਭਾਪਾ ਬਣਿਆ ਤਿੰਨਾਂ ਚੌਂ ਥਾਵਾਂ ਤੇ, ਆਪਦੇ ਮੂੰਹੋਂ ਮੰਨਿਆ। ਉਹ ਵੀ ਮੈਂ ਤੁਹਾਨੂੰ ਨਾ, ਮੁੰਡਾ ਸਾਡਾ ਇੱਥੇ ਘਰੇ ਹੈ ਨਹੀਂਗਾ, ਉਹ ਨਾ ਇਹਨਾਂ ਨੇ ਜਿਹੜੇ ਉਂਝ ਤਾਂ ਪਤਾ ਲੱਗਣਾ ਹੀ ਲੱਗਣਾ ਸੀ ਜਦੋਂ ਇਕੱਠੇ ਹੋਏ ਨਾ, ਤੇ ਇਹਨੇ ਆਪਦੇ ਮੂੰਹੋਂ ਕਿਹਾ, ਕਹਿੰਦਾ ਮੈਂ ਤਾਂ ਇੱਕ ਵਾਰੀ ਪਾਈ ਗਵਾਹੀ, ਚਾਹੇ ਇੱਕ ਵਾਰੀ ਪਾਈ ਚਾਹੇ ਦੋ ਵਾਰੀ। ਇਹਨੂੰ ਪੁੱਛ ਲਓ, ਆਹ ਸਹੁੰ ਤੇ ਗੱਲ ਜਾਣੀ ਹੈ, ਪੁੱਛ ਲਓ ਇਹਨੇ ਕਿਹਾ ਕਿ ਨਹੀਂ। ਮਹਿੰਦਰ ਸਿੰਘ ਰੱਬ ਨੂੰ ਯਾਦ ਦੱਸੀ।
ਸਹੁੰ ਦੀ ਲੋੜ ਹੀ ਕੋਈ ਨਹੀਂ।
ਵਿਆਹ ਤੁਸੀਂ ਕਰਵਾਇਆ?
ਦੇਖੋ ਜੀ, ਉਹ ਗੱਲ ਕੀ ਹੋਈ ਸੀਗੀ, ਜਦੋਂ ਇੱਥੇ ਬਾਬਾ ਵਿਆਹ ਪੜ੍ਹ ਰਿਹਾ ਸੀਗਾ, ਮੈਂ ਇੱਥੇ ਆਇਆ, ਮੈਨੂੰ ਆਵਾਜ਼ ਮਾਰੀ ਬਾਬੇ ਨੇ।
ਹਾਂਜੀ, ਠੀਕ ਹੈ ਜੀ।
ਕਹਿੰਦਾ ਮਹਿੰਦਰ ਸਿੰਘ ਉੱਤੇ ਆਓ। ਠੀਕ ਹੈ ਜੀ, ਮੈਂ ਉੱਤੇ ਆ ਗਿਆ, ਵਿਆਹ ਹੋ ਗਿਆ। ਮੈਨੂੰ ਕਹਿੰਦਾ ਇੱਥੇ ਆ ਖੜ੍ਹ, ਮੈਂ ਖੜ੍ਹ ਗਿਆ। ਕੁੜੀ ਮੁੰਡੇ ਦੇ ਪਿੱਛੇ ਖੜਾਇਆ, ਕਹਿੰਦਾ ਆਪਾਂ ਇਹਨਾਂ ਦਾ ਵਿਆਹ ਕਰਤਾ ਵੀ ਆਸ਼ੀਰਵਾਦ ਦੇਣਾ, ਆਸ਼ੀਰਵਾਦ ਦੇ ਦਿੱਤਾ।
ਅੱਛਾ ਜੀ।
ਠੀਕ ਹੈ ਜੀ। ਉਹ ਕਹਿੰਦਾ ਸਾਈਨ ਕਰ ਦੇ, ਮੈਨੂੰ ਨਹੀਂ ਪਤਾ ਕੀ ਚੱਕਰ ਕੀ ਨਹੀਂ, ਮੈਂ ਸਾਈਨ ਕੀਤੇ।
ਠੀਕ ਹੈ ਜੀ।
ਸਾਈਨ ਕਰਨ ਤੋਂ ਬਾਅਦ ਜਦੋਂ ਮੈਨੂੰ ਕਹਿੰਦਾ ਵੀ ਸ਼ਗਨ ਲੈ ਲੈ 500, ਮੈਂ ਕਾਹਦਾ? ਘਰੇ ਪੁੱਛੋ ਘਰਦਿਆਂ ਨੂੰ, ਮੈਂ ਕਿਹਾ ਮੈਂ ਬਾਬਾ 500 ਰੁਪਏ ਦੇ ਦੇ, ਪਤਾ ਨਹੀਂ ਕਾਹਦਾ ਦਿੰਦਾ ਸੀ। ਇਹੀ ਤੁਹਾਨੂੰ ਕਿਹਾ ਮੈਂ।
ਠੀਕ ਹੈ, ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਵੀ ਬਾਬਾ ਜਿਹੜੇ ਉੱਥੋਂ ਕਚਹਿਰੀਆਂ 'ਚੋਂ ਆਉਂਦੇ ਆ ਵਿਆਹ, ਉਹ ਕਰਾਉਂਦਾ।
ਵਿਆਹ ਕਰਾਂ। ਅੱਛਾ ਅੱਛਾ,
ਉਸ ਤੋਂ ਬਾਅਦ ਅਸੀਂ ਗੁਰਦੁਆਰੇ ਆਉਣਾ ਛੱਡਤਾ।
ਠੀਕ ਹੈ,
ਠੀਕ ਹੈ ਜੀ, ਕਿਉਂਕਿ ਇਹਨਾਂ ਦਾ ਚੱਲਦਾ ਪਿਆ ਕੇਸ।
ਠੀਕ ਹੈ ਜੀ।
ਇੱਕ ਵਾਰੀ ਇਹਨਾਂ ਨੇ ਸਮਾਨ ਵੀ,
ਬਾਬਾ ਜੀ ਜਿਹੜੇ ਵਿਆਹ ਕਰਦੇ ਸੀ, ਉਹ ਫਰਜ਼ੀ ਵਿਆਹ ਕਰਦੇ ਸੀ?
ਹਾਂ, ਜਿਹੜੇ ਕਚਹਿਰੀਆਂ 'ਚ ਆਉਂਦੇ, ਵਕੀਲ ਨਾਲ ਆਉਂਦਾ ਸੀਗਾ।
ਠੀਕ ਹੈ, ਕੁੜੀ ਮੁੰਡੇ ਭੱਜੇ ਜਿਹੜੇ ਆਂਦੇ ਸੀ?
ਆ ਇਹ ਕੁੜੀ ਮੁੰਡੇ ਭੱਜੇ ਹੋਣਗੇ ਜਾਂ ਵਕੀਲ ਜਿਹੜੇ
ਆਹੋ, ਉਹੀ ਕੋਰਟ ਵਾਲੇ,
ਅੱਛਾ, ਇੱਕ
ਜੋ ਵੀ।
ਕੋਰਟ ਮੈਰਿਜ।
ਹੁਣੇ ਤੁਸੀਂ ਮੰਨੇ ਵੀ ਹੋ ਹਾਂ ਵੀ ਵਿਆਹ ਕਰਵਾਉਂਦੇ ਸੀ, ਤੇ ਮੈਂ ਕੋਲ ਇੱਕ ਬੇਨਤੀ ਸੁਣੋ, ਮੈਂ ਕੋਲ ਖੜਾ ਸੀ ਤੇ ਉਹਨਾਂ ਨੇ ਕਿਹਾ ਆਸ਼ੀਰਵਾਦ ਦੇ ਦਿਓ ਤੇ ਮੈਂ ਆਸ਼ੀਰਵਾਦ ਦੇਤਾ।
ਹਾਂਜੀ। ਇੱਕ ਹਾਂ ਉਹ ਹਾਂ ਦੇਤਾ। ਠੀਕ, ਸਾਈਨ ਵੀ ਕੀਤੇ ਆ।
ਤੇ ਮਤਲਬ ਤੁਸੀਂ ਗਵਾਹੀ ਵੀ ਪਾਈ ਹੈ, ਸਾਈਨ ਵੀ ਕੀਤੇ ਉੱਥੇ ਫਿਰ। ਅੱਛਾ, ਮਤਲਬ ਤੁਹਾਨੂੰ ਪਤਾ ਸੀ ਵਿਆਹ ਹੋ ਰਿਹਾ।
ਇਹ ਨਹੀਂ, ਉਹ ਇਹ ਨਹੀਂ ਪਤਾ ਵੀ ਭੱਜੇ ਹੋਏ ਨੇ ਉਹ ਜਾਂ ਕਚਹਿਰੀਆਂ 'ਚੋਂ ਆਏ ਆ, ਇਹ ਨਹੀਂ ਪਤਾ।
ਪਰਿਵਾਰ ਨਾਲ ਉਦੋਂ ਪਰਿਵਾਰ ਨਹੀਂ ਨਾਲ ਸੀਗਾ ਕੁੜੀ ਮੁੰਡੇ ਦਾ?
ਹੈਗੇ ਸੀ 6-7 ਜਣੇ ਸੀ ਨਾਲ ਉਹਨਾਂ ਦੇ।
ਕੁੜੀ ਮੁੰਡੇ ਦਾ।
ਹਾਂਜੀ, 6-7 ਜਣੇ ਸੀਗੇ।
ਕਿੰਨੇ ਕੁ ਵਿਆਹ ਏਦਾਂ ਦੇ ਕੀਤੇ ਨੇ ਬਾਬਾ
ਕਿੰਨੇ ਕਰਾ ਤੇ ਤੁਸੀਂ?
ਇਹ ਨਹੀਂ ਪਤਾ ਜੀ, ਮੈਂ ਉਸ ਤੋਂ ਬਾਅਦ ਗੁਰਦੁਆਰੇ ਆਉਣਾ ਬੰਦ ਕਰਤਾ ਸੀਗਾ।
ਅੱਛਾ, ਤੁਹਾਡੇ ਸਾਹਮਣੇ ਕਿੰਨੇ ਕੁ ਹੋਏ ਜੀ?
ਤੁਹਾਡੇ ਸਾਹਮਣੇ ਕਿੰਨੇ ਹੋਏ ਆ?
ਨਹੀਂ, ਮੈਨੂੰ ਨਹੀਂ ਪਤਾ, ਉਸ ਦੇ ਵਿੱਚ ਮੈਂ ਇਨਵੋਲਵ ਹੈ ਹੀ ਨਹੀਂ ਕਿਸੇ ਵਿਆਹ 'ਚ ਵੀ।
ਅੱਛਾ, ਆ ਜਿਹੜਾ ਵਿਆਹ ਤੁਸੀਂ ਕਹਿ ਰਹੇ ਹੋ ਹਾਂ ਵੀ ਉਹਨੇ ਕੋ ਵਿਆਹ ਤੁਹਾਡੇ ਅੱਖਾਂ ਸਾਹਮਣੇ ਕਿੰਨੇ ਹੋਏ ਆ?
ਇੱਕ ਮੈਂ ਤੁਹਾਨੂੰ ਕਹਿ ਰਿਹਾ, ਮੈਂ ਉਹਦੇ ਵਿੱਚ ਇਨਵੋਲਵ ਨਹੀਂ ਕਿਸੇ ਵਿਆਹ 'ਚ, ਨਾ ਆਉਣਾ ਜਾਣਾ।
ਇੱਕ ਹੋਇਆ। ਮਤਲਬ ਤੁਸੀਂ ਮੰਨਦੇ ਹੋ ਇੱਕ ਵਿਆਹ ਹੋਇਆ, ਮੰਨਦੇ ਹੋ?
ਹਾਂ, ਇੱਕ ਵਿਆਹ ਮੈਂ ਉਸ ਤੋਂ ਬਾਅਦ, ਹਾਂਜੀ
ਤੁਹਾਡੇ ਸਾਹਮਣੇ ਹੋਇਆ, ਤੁਸੀਂ ਗਵਾਹ ਵੀ ਬਣੇ, ਸਾਈਨ ਵੀ ਕੀਤੇ।
ਹਾਂਜੀ, ਉਹ ਕਿਵੇਂ ਸਾਈਨ ਕੀਤੇ।
ਦਿਲਰਾਜਪ੍ਰੀਤ ਕੌਰ।
ਕਿਹੜੇ ਮੁਹੱਲੇ 'ਚ ਰਹਿੰਦੇ ਹੋ?
ਇਸੇ ਮਹੱਲੇ ਦੇ ਵਿੱਚ ਗੁਰਦੁਆਰਾ ਸਾਹਿਬ ਸਾਡੀ ਕਸਟਡੀ ਦੇ ਵਿੱਚ ਹੈ। ਠੀਕ ਹੈ, ਇਹ ਮਾਤਾ ਜੀ ਵਿਆਹ ਕਰਾਉਂਦੇ ਸੀਗੇ, ਕੋਰਟ ਦੇ ਵਿੱਚ ਮੰਨ ਕੇ ਵੀ ਆਏ ਨੇ।
ਹਾਂਜੀ, ਕੀ ਗੱਲਬਾਤ ਹੋਈ?
ਆਹ ਦੇਖੋ ਉਹਨਾਂ ਦੀ ਕਾਪੀ ਕੋਰਟ ਦੀ, ਜਿਹੜੀ ਇਹਨਾਂ ਤੇ ਗਵਾਹੀ ਆ, ਉਹਦੀ ਕਾਪੀ ਹੈਗੀ ਆ ਕੋਰਟ ਦੀ। ਠੀਕ ਹੈ, ਸਾਡੇ ਕੋਲ ਇਹਨਾਂ ਨੇ ਖੁਦ ਮੰਨਿਆ ਵੀ ਮੈਂ ਵਿਆਹ ਕਰਾਉਂਦੀ ਰਹੀ ਹਾਂ, ਮੇਰੇ ਤੋਂ ਗਲਤੀ ਹੋ ਗਈ, ਅੱਗੇ ਤੋਂ ਮੈਂ ਨਹੀਂ ਕਰਾਉਂਦੀ। ਸਾਰਾ ਮਹੱਲਾ ਸਾਡੇ ਘਰੇ ਗਿਆ, ਉਹ ਵੀਡੀਓ ਸਾਡੇ ਕੋਲ ਆ, ਉਹ ਹਾਲੇ ਸਾਨੂੰ ਮਿਲ ਨਹੀਂ ਰਹੀ ਬੱਚਿਆਂ ਦੇ ਕੋਲ ਆ, ਕਿਉਂਕਿ ਬੱਚੇ ਇਸ ਵਕਤ ਉਹ ਹੈ
ਅੱਛਾ, ਇੱਕ ਗੱਲ ਬਾਬਾ ਜੀ ਤੁਹਾਨੂੰ ਹੋਰ ਦੱਸਣ ਲੱਗੇ,
ਹੁਣ ਬਾਬਾ ਜੀ ਦਾ ਸਰੂਪ ਕਿੱਥੇ
ਜੀ। ਉਹ ਅਸੀਂ ਆਲਮਗੀਰ
ਜਮਾ ਕਰਾ
ਇੱਕ ਮਿੰਟ ਬਾਬਾ।
ਸਾਹਿਬ ਉੱਥੇ ਗੋਇੰਦਵਾਲ ਸਾਹਿਬ ਜਮ੍ਹਾਂ ਕਰਵਾ ਦਿੱਤਾ।
ਹਾਂਜੀ
ਠੀਕ ਹੈ, ਜਿਹੜਾ ਗੁਰੂ ਮਹਾਰਾਜ ਜੀ ਦਾ ਸਰੂਪ ਸੀਗਾ, ਕਮੇਟੀ ਵਾਲਿਆਂ ਨੇ ਸਾਨੂੰ ਕਿਹਾ, ਅਸੀਂ ਉੱਥੇ ਜਮ੍ਹਾਂ ਕਰਵਾ ਆਏ ਹਾਂ।
ਜੀ ਹਾਂਜੀ।
ਠੀਕ ਹੈ, ਉਹਨਾਂ ਨੇ ਕਿਹਾ ਵੀ ਤੁਹਾਡੇ ਪ੍ਰਬੰਧ ਨਹੀਂ ਪੂਰੇ ਗਏ ਤੇ ਤੁਸੀਂ ਇਹ ਜਿਹੜਾ ਹੈ ਵੀ ਗੁਰਦੁਆਰਾ ਸਾਹਿਬ ਨਹੀਂ ਚਲਾ ਸਕਦੇਗੇ। ਅਸੀਂ ਇਹਨਾਂ ਸਾਰਿਆਂ ਨੂੰ ਕਿਹਾ ਤੁਸੀਂ ਚੱਲੋ, ਕੋਈ ਸਾਡੇ ਨਾਲ ਨਹੀਂ ਚੱਲਿਆ।
ਅੱਛਾ, ਕਿ ਮੈਂ ਕਹਿੰਦੇ ਵੀ ਫਰਜ਼ੀ ਵਿਆਹ ਕੀਤੇ ਜਾਂਦੇ ਸੀ।
ਉਹ ਇਹ ਕਰਦੇ ਸੀ ਜੀ, ਅਸੀਂ ਨਹੀਂ ਕਰਦੇ।
ਇਹ ਕਰਦੇ ਸੀ। ਕੀ ਨਹੀਂ ਪਤਾ ਭੈਣੇ?
ਉਹ ਬਸ ਕਰੋ, ਬਸ।
ਓ ਭੈਣੇ, ਉਹ ਕੀ ਨਹੀਂ ਪਤਾ? ਸ਼ਰਮ ਕਰ ਕੋਈ, ਫੜੇ ਮੂੰਹ ਤੇਰਾ, ਫੜੇ ਮੂੰਹ ਤੇਰਾ, ਫੜੇ ਮੂੰਹ ਤੇਰਾ, ਉਹ ਫੜੇ ਮੂੰਹ ਤੇਰੀ ਸ਼ਕਲ ਦਾ ਤੇਰੀ ਦਾ ਹੈ।
ਮੈਂ ਪਿੱਛੇ ਕਰ ਲੈ ਯਾਰ,
ਉਹ ਮੈਂ ਮਹੱਲਾ ਸੁਣਦਾ ਪਿਆ। ਆ ਕੀ ਆ, ਆ ਕੀ ਆ? ਹੈ ਤੈਨੂੰ ਆ ਤੂੰ ਇੱਕ ਮਿੰਟ ਯਾਰ, ਤੂੰ ਹਿੱਸਾ ਲੈਂਦੀ ਨਹੀਂ ਵਿੱਚੋਂ ਹੈਂ?
ਲੈ ਛੱਡ, ਆ ਜਾ।
ਤੂੰ ਆ ਲਾਜ ਲਾਤੀ ਮਹਾਰਾਜ ਨੂੰ, ਲਾਜ ਲਾ ਕੇ ਰੱਖ ਦਿੱਤੀ ਹੈ। ਫਿੱਟੇ ਮੂੰਹ ਤੁਹਾਡਾ, ਭੈਣ ਚੋ ਕੁੱਤੇ ਦਾ ਤੁਸੀਂ ਹੈ
ਯਾਰ ਸਾਰਿਆਂ ਨੇ ਜਿਹਨੇ ਨਿਸ਼ਾਨ ਸਾਹਿਬ ਲਾਤਾ ਮਹਾਰਾਜ ਤੂੰ ਚੱਕ ਕੇ ਭੇਜਦਾ ਤੂੰ ਉਹ ਘੱਟ ਆ।
ਤੈਨੂੰ ਮੈਂ ਤੂੰ ਨਾ ਵੱਜੀ ਗਏ ਹੋਰ ਦੇ ਤੈਨੂੰ ਮਾਰ ਕੇ ਬਾਦਸ਼ਾਹ ਲਗਾ ਵੀ ਨਹੀਂ ਕਰ ਤੇਰਾ ਹੈ।
ਮਾੜਾ ਉਧਰ ਹੋਇਓ ਮਾੜਾ ਜਿਹਾ।
ਬਾਬਾ ਜੀ, ਅੱਗ ਲੱਗਦੀ ਸ਼ਹੀਦਾਂ ਸਿੰਘਾਂ ਦਾ ਹੋਵੇ ਗੁਰਦੁਆਰਾ, ਇਹ ਹਿੱਸੇ ਪਾਉਣ, ਇਹ ਵਿਆਹ ਕਰਨ, ਇਹ ਸਭ ਕੁਝ ਕਰਨ।
ਕੋਈ ਹਿੱਸਾ ਨਹੀਂ ਪਾਇਆ, ਕੋਈ ਹਿੱਸਾ ਨਹੀਂ ਪਾਇਆ, ਕੁਛ ਨਹੀਂ।
ਬਾਬਾ ਜੀ, ਬਾਬਾ ਜੀ, ਇੱਕ ਮਿੰਟ, ਤੂੰ ਤੇਰੀ ਵੀਡੀਓ ਮੇਰੇ ਕੋਲ ਖੁਦ ਅਮਨੀ ਦੀ ਦੁਕਾਨ ਤੇ, ਅਮਨੀ ਦੀ ਦੁਕਾਨ ਦੀ ਤੈਨੂੰ ਮੈਂ ਸਾਰਾ ਕੁਝ ਵਿਖਾਉਣਾ, ਸਾਰਾ ਕੁਝ ਦਿਖਾ ਦਿਓ,
ਕੱਢ ਕੱਢ, ਮੈਂ ਕਹਿੰਦਾ ਕੱਢ। ਕੱਢ ਕੱਢੋ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਚੁੱਪ ਹੋਵੋ।
ਆਇਆ ਕਰੋ।
ਤੁਸੀਂ ਐਂ ਕਰੋ, ਤੁਸੀਂ
ਇੱਕ ਮਿੰਟ।
ਕਹਿਣ ਨਾਲ ਕੀ ਹੋਣਾ? ਕੱਢੋ। ਸਾਡੇ ਕੋਲੇ ਪਿਆ, ਮੇਰੇ ਕੋਲ ਪਿਆ, ਮੇਰੇ ਕੋਲ ਪਿਆ। ਇੱਕ ਮਿੰਟ ਬਾਬਾ ਜੀ, ਮੇਰੀ ਗੱਲ ਤਾਂ ਸੁਣੋ। ਇੱਕ ਮਿੰਟ। ਨਹੀਂ ਕਰਦੇ, ਨਹੀਂ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ ਸੰਗਤ ਜੀ, ਜਿੱਥੇ ਵੀ ਕੋਈ ਕਾਰਵਾਈ ਹੁੰਦੀ ਆ ਤੇ ਅਸੀਂ ਪਹੁੰਚਦੇ ਆ। ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜੇਂਦਰ ਜੀ ਦੇ ਹੇਠ ਹੀ ਕੰਮ ਕਰਦੇ ਆ, ਸੇਵਾ ਕਰਦੇ ਆ, ਜੋ ਵੀ ਹੈ। ਤੇ ਸਾਨੂੰ ਉੱਥੇ ਫੋਨ ਪਹੁੰਚਿਆ ਉੱਥੇ ਛਾਉਣੀ ਦੇ ਵਿੱਚ ਸਾਨੂੰ ਵੀ ਕਹਿੰਦੇ ਵੀ ਉੱਥੇ ਇੱਕ ਨਿਸ਼ਾਨ ਸਾਹਿਬ ਸੀਗਾ, ਉਹ ਵਧਾਇਆ ਗਿਆ ਹੈਗਾ ਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਵੀ ਉੱਥੋਂ ਵੀ ਲਿਜਾਇਆ ਗਿਆ ਹੈਗਾ। ਤੇ ਵੀ ਅਸੀਂ ਕਿਹਾ ਵੀ ਚਲੋ ਅਸੀਂ ਦੇਖ ਕੇ ਆਉਣੇ ਆ, ਕੋਈ ਕਾਰਵਾਈ ਕਰਕੇ ਆਉਣੇ, ਦੇਖਦੇ ਵੀ ਵਾਕਈ ਸਹੀ ਗੱਲ ਆ। ਜਦੋਂ ਅਸੀਂ ਵਾਕਈ ਇੱਥੇ ਆਏ ਤੇ ਵਾਕਈ ਉਹ ਗੱਲਾਂ ਸਾਡੀਆਂ ਸੱਚ ਪੂਰੀਆਂ ਹੋ ਗਈਆਂ ਨੇ। ਤੇ ਲੇਕਿਨ ਬਹੁਤ ਘਟਨਾ ਵਾਲੀ ਗੱਲ ਹੈਗੀ ਆ ਵੀ ਜਿਹੜੇ ਮਹੱਲੇ ਵਾਲੇ ਹੋ ਕੇ ਇੱਕ ਗੁਰੂ ਘਰ ਨਹੀਂ ਸੰਭਾਲ ਸਕਦੇ, ਉਹ ਹੋਰ ਕੀ ਸੰਭਾਲਣਗੇ, ਆਪਣਾ ਪਰਿਵਾਰ ਕੀ ਸੰਭਾਲਣਗੇ? ਜਿਹੜਾ ਇੱਕ ਗੁਰੂ ਘਰ ਬਹੁਤ ਵੱਡੀ ਚੀਜ਼ ਹੈ।
ਬਾਬਾ ਜੀ, ਡਿਊਟੀ ਕਿੰਨਾ ਦੀ ਸੀ? ਕਿਹੜੇ ਗ੍ਰੰਥੀ ਸਾਹਿਬ ਸੀ?
ਇਹ ਗ੍ਰੰਥੀ ਸਾਹਿਬ ਇੱਕ ਨੇ, ਦੋ ਗ੍ਰੰਥੀ ਸਾਹਿਬ ਹੈ। ਇੱਕ ਗ੍ਰੰਥੀ ਸਾਹਿਬ ਮਰ ਗਿਆ ਹੈਗਾ ਤੇ ਇੱਕ ਪਤਾ ਨਹੀਂ ਕਿਹੜਾ ਬਾਬਾ ਸੀਗਾ, ਇੱਕ ਗ੍ਰੰਥੀ ਸਾਹਿਬ ਹੋਰ ਸੀਗਾ ਜਿਹੜਾ ਦੱਸਿਆ ਤੁਸੀਂ, ਬਾਬਾ ਜੀ ਦਾ ਭਰਾ ਸੀਗਾ ਜਿਹੜਾ, ਉਹ ਇਹ ਦੱਸਦੇ ਪਏ, ਆਪਾਂ ਨੂੰ ਨਹੀਂ ਪਤਾ ਵੀ ਆਪਾਂ ਨੂੰ ਤਾਂ ਪਤਾ ਇੰਨਾ ਲੱਗਿਆ ਵੀ ਇੱਥੇ ਆਏ ਹੀ ਪਹੁੰਚੇ ਆ ਵੀ ਬੇਅਦਬੀ ਵਾਕਈ ਜਿਹੜੇ ਗੁਟਕਾ ਸਾਹਿਬ ਸੀਗੇ ਉਹ ਬਹੁਤ ਬੇਅਦਬੀ ਹੈ, ਬਹੁਤ ਮਸਤਾਨੇ ਹੋ ਚੁੱਕੇ ਸੀਗੇ, ਵੀ ਜ਼ਿਆਦਾ ਹੀ ਮਸਤਾਨੇ ਹੋ ਚੁੱਕੇ ਆ। ਉਸ ਤੋਂ ਬਾਅਦ ਫਿਰ ਇਹ ਕਹਿੰਦੇ ਵੀ ਅਸੀਂ ਮਹਾਰਾਜ ਪ੍ਰਕਾਸ਼ ਜਿਹੜਾ ਹੈਗਾ ਅਸੀਂ ਲੈ ਕੇ ਗਏ ਆ ਕਿਤੇ ਉਹ ਆਲਮਗੀਰ ਸਾਹਿਬ। ਹਾਂਜੀ, ਉਸ ਤੋਂ ਬਾਅਦ ਫਿਰ ਇਹਨਾਂ ਨੇ ਉੱਥੋਂ ਆਏ ਹੋਇਆ, ਉਹ ਕਹਿੰਦੇ ਵੀ ਉਹਨਾਂ ਨੇ ਕੱਲ 10 ਵਜੇ ਦਾ ਟਾਈਮ ਰੱਖਿਆ, ਕਹਿੰਦੇ ਵੀ ਇਹ ਸਕੂਲ ਅੰਦਰ ਗਰਾਊਂਡ, ਸਾਨੂੰ ਜਿੱਥੋਂ ਪਤਾ ਲੱਗਾ ਵੀ ਕਹਿੰਦੇ ਅੰਦਰ ਗਰਾਊਂਡ ਸਕੂਲ ਇਹ ਵਿਕਦਾ ਪਿਆ ਹੈਗਾ ਤੇ ਉਹ ਕਹਿੰਦੇ ਵੀ ਨਹੀਂ, ਅਸੀਂ ਦਾਨ ਕਰਦੇ ਪਏ ਆ। ਇਹ ਹੁਣ ਕੱਲ ਨੂੰ ਗੱਲਬਾਤ ਪਤਾ ਲੱਗੂ ਵੀ ਕੀ ਗੱਲਬਾਤ ਆ ਸਾਰੀ।
ਸੱਚਾਈ ਕੱਲ ਪਤਾ ਲੱਗੂ।
ਕੱਲ ਲੱਗੂ ਜੀ, ਹੁਣ ਕੱਲ ਕਮੇਟੀ ਵਾਲੇ ਆ ਰਹੇ ਆ।
ਜਿਹੜੇ ਪਰਿਵਾਰ ਵੱਲੋਂ ਦੱਸੇ ਜਾ ਰਹੇ, ਬਿਲਕੁਲ ਤਾਂ ਗੁਟਕਾ ਸਾਹਿਬ ਵੀ ਉਹਨਾਂ ਨੇ ਸਾਹਮਣੇ ਦਿਖਾਏ ਤੁਹਾਨੂੰ, ਰੁਮਾਲਾ ਸਾਹਿਬ ਵੀ ਦਿਖਾਏ, ਲੱਗਦਾ ਵੀ ਪਰਿਵਾਰ ਦੀ ਜਿਹੜੀ ਇਹ ਸਹਿਮਤੀ ਹੈ, ਕਿਵੇਂ ਲੱਗਦੀ ਹੈ?
ਪਰਿਵਾਰ ਦੀ ਸਹਿਮਤੀ ਜੋ ਹੁਣ ਮਾਲਕ ਇਹ ਆ, ਜੋ ਸਾਰਾ ਕੁਝ ਕਰਦੇ ਧਰਦੇ ਆ, ਕੇਸ ਇਹ ਜਿੱਤੇ ਹੈਗੇ ਆ, ਸਾਰਾ ਕੁਝ ਗੱਲ ਤੇ ਜ਼ਿੰਮੇਵਾਰੀ ਤਾਂ ਇਹਨਾਂ ਦੀ ਬਣਦੀ ਆ ਨਾ।
ਚਾਬੀ ਇਹਨਾਂ ਕੋਲ।
ਚਾਬੀ ਇਹਨਾਂ ਕੋਲੇ ਹੈਗੀ ਆ। ਹੁਣ ਅਸੀਂ ਦੂਜੇ ਨੂੰ ਕਿੱਦਾਂ ਕਹਿ ਦਈਏ ਮਾੜਾ, ਜੋ ਚਾਬੀ ਇਹਨਾਂ ਕੋਲੋਂ ਨਿਕਲੀ ਹੈ?
ਬਾਬਾ ਜੀ, ਇਹ ਵਿਆਹ ਕਹਿੰਦੇ ਸੀ, ਫਰਜ਼ੀ ਵਿਆਹ ਬਹੁਤ ਹੋਏ ਇੱਥੇ।
ਇਹਦਾ ਆਪਾਂ ਨੂੰ ਪਤਾ ਨਹੀਂ ਹੋਏ ਹੋਣਗੇ, ਲੇਕਿਨ ਬਹੁਤ ਵੱਡੀਆ ਘਟੀਆ ਗੱਲ ਹੈ ਜਿਹੜੀ ਹੋਈ ਆ। ਸਾਨੂੰ ਜੇ ਪਤਾ ਹੁੰਦਾ ਤੇ ਅਸੀਂ ਤਾਂ ਪੂਰੀ ਕਾਰਵਾਈ ਕਰਨੀ ਸੀ। ਸਾਨੂੰ ਤਾਂ ਹੁਣ ਪਤਾ ਲੱਗਾ ਇੱਥੇ ਆਣ ਕੇ ਵੀ ਵਿਆਹ ਹੋਏ ਹੋਏ ਇੱਥੇ।
ਠੀਕ ਹੈ।